ਨਸ਼ਾ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ ਦੇ ਵਿੱਚੋਂ 100 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਿਆ ਸਰ ਇੱਕ ਕੱਲ ਤੁਸੀਂ ਨਸ਼ੇ ਵਾਲਾ ਬੰਦਾ ਆਰਾਊਂਡ ਅਪ ਕੀਤਾ ਜੀ ਉਹ ਕੀ ਮਸਲਾ ਸੀਗਾ ਜੀ ਬਾਂਜੁਗ ਸੀਨੀਅਰ ਕਪਤਾਨ ਪੁਲਸ ਸਪ੍ਰਿੰਦਾ ਮੈਡਮ ਅਮਨੀਤ ਕੌਂਟਨ ਆਈਪੀਐਸ ਦੇ ਨਿਸ਼ਾ ਨਿਰਦੇਸ਼ਾ ਅਧਿਅਤ ਜਿਹੜੀ ਪੰਜਾਬ ਸਰਕਾਰ ਵੱਲੋਂ ਯੋਧ ਨਸ਼ੀ ਵਿਰੋਧ ਮੁਹਿੰਮ ਚਲਾਈ ਗਈ ਉਸ ਤਹਿਤ ਹੀ ਕੱਲ ਥਾਣਾ ਕਨਾਲ ਕਲੋਨੀ ਇੱਕ ਵਧੀਆ ਸਫਲਤਾ ਮਿਲੀ ਹੈ ਜਿਸ ਤਹਿਤ ਸਾਡੇ ਐਸੇ ਇਕਵਾਲ ਸਿੰਘ ਸਮੇਤ ਪੁਲਸ 파ਟੀ ਦਰਾਨੇ ਗਾਸਥੇ ਇਹਨਾਂ ਨੂੰ ਜਿਹੜਾ ਇੱਕ ਰੇਕ ਰੋਡ ਤੋਂ ਇੱਕ ਸ਼ੱਕੀ ਵਿਅਕਤੀ ਜਿਹੜਾ ਹੈ ਜੇ ਮਿਲਿਆ ਸੀ ਜਿਸ ਦਾ ਨਾਂ ਕੀ ਕੁਲਵਿੰਦਰ ਸਿੰਘ ਜੋ ਕਿ ਫਾਇਲ ਕਾ ਦਾ ਰਹਿਣ ਵਾਲਾ ਹੈ ਤੇ ਜਦੋਂ ਇਹਨੂੰ ਚੈੱਕ ਕੀਤਾ ਤੇ ਇਸ ਪਾਸੋਂ ਜਿਹੜੀ ਹੈਗੀ 100 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਸੀਗੀ ਤੇ ਤੇ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਦਰਜ ਕਰਕੇ ਤੇ ਇਹਦੀ ਅਗਲੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਸ ਤੇ ਪਹਿਲਾਂ ਵੀ ਜਿਹੜਾ ਇੱਕ ਮੁਕੱਦਮਾ ਐਨਡੀਪੀਐਸ ਦਾ ਦਰਜ ਹੈ ਤੇ ਅੱਜ ਇਹਨੂੰ ਮਾਜੂਦ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਦਾ ਰਿਮਾਂਡ ਹਾਸਲ ਕਰਕੇ ਅੱਗੇ ਜੋ ਵੀ ਇਹਨੇ ਕੀ ਕਿਨੂੰ ਦੇਣਾ ਸੀ ਜਾਂ ਕਿੱਥੋਂ ਜਿਹੜਾ ਹੈਗਾ ਨਸ਼ਾ ਲੈ ਕੇ ਆਇਆ ਸੀਗਾ ਬੈਕਵਰਡ ਤੇ ਫਾਰਵਰਡ ਲਿੰਕ ਤੇ ਵੀ ਵਰਕ ਕਰਕੇ ਉਹਨਾਂ ਦੇ ਗੁਲਾਮ ਵੀ ਬੰਦੀ ਕਰਨੇ ਕੀਤੇ ਜੀ